ਮੈਂ ਸਮਝਦਾ ਵਾਂ ਕਿ ਜਿਹੜੇ ਸਿੱਖ ਲੀਡਰ ਬੈਠੇ ਹੋਏ ਨੇ ਬੀਜੇਪੀ ਦੇ ਵਿੱਚ, ਭਾਵੇਂ ਉਹ ਸੈਂਟਰ 'ਚ ਮਿਨਿਸਟਰ ਹਨ ਤੇ ਭਾਵੇਂ ਸਟੇਟ ਦੇ ਮਿਨਿਸਟਰ, ਸਿੱਖ ਧਰਮ ਬਾਰੇ ਉਹਨਾਂ ਨੂੰ ਗੱਲ ਕਰਨ ਦੀ ਨਾ ਅਕਲ ਹੈਗੀ, ਨਾ ਨਾ ਹੀ ਜ਼ਰੂਰਤ ਹੈ। ਅੱਜ ਇੱਕ ਮਿਨਿਸਟਰ ਕਹਿ ਰਿਹਾ ਸੀ ਕਿ ਉਸਨੇ ਭਾਰਤ ਸਰਕਾਰ ਨੇ ਬਾਲ ਦਿਵਸ ਮਨਾ ਕੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ ਦੁਨੀਆ ਵਿੱਚ ਲੈ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਨੜਿਨਵੇਂ ਪੁਆਇੰਟ ਨੜਿਨਵੇਂ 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 ਪਰਸੈਂਟ ਸਿੱਖ ਬੀਜੇਪੀ ਨੇ ਜਿਹੜਾ ਬਾਲ ਦਿਵਸ ਨਾਂ ਰੱਖਿਆ, ਉਸ ਤੋਂ ਨਾ ਖੁਸ਼ ਹੈ। ਔਰ ਇਹਨਾਂ ਦੇ ਵਿੱਚ ਇਤਨੀ ਅਕਲ ਨਹੀਂ ਕਿ ਸਰਕਾਰ ਨੂੰ, ਪਾਰਟੀ ਨੂੰ, ਪ੍ਰਾਈਮ ਮਿਨਿਸਟਰ ਨੂੰ ਇਹ ਸਮਝਾ ਸਕਣ, ਕਨਵਿੰਸ ਕਰ ਸਕਣ ਕਿ ਇਸ ਦੇ ਨਾਲ ਸਿੱਖ ਜਿਹੜੇ ਨੇ ਉਹ ਸਾਡੇ ਤੋਂ ਦੂਰ ਜਾ ਰਹੇ ਨੇ। ਸਿੱਖ ਕਦੀ ਵੀ ਉਹਨਾਂ ਨੂੰ ਬਾਲ ਨਹੀਂ ਕਿਹਾ, ਸਾਹਿਬਜ਼ਾਦੇ ਕਿਹਾ ਔਰ ਸਾਹਿਬਜ਼ਾਦਿਆਂ ਦੇ ਰੂਪ ਵਿੱਚ ਅਗਲੇ ਬਣਾਉਂਦੇ ਨੇ। ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਵਕਤ ਬਰਬਾਦ ਕਰ ਰਹੇ ਹੋ, ਸਰਕਾਰ ਦਾ ਪੈਸਾ ਵੀ ਬਰਬਾਦ ਕਰ ਰਹੇ ਹੋ ਔਰ ਆਪਣੀ ਮਿਹਨਤ ਵੀ ਬਰਬਾਦ ਕਰ ਰਹੇ ਹੋ, ਜੇ ਤੁਸੀਂ ਬਾਲਕ ਦੇ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਵਸ ਮਨਾ ਕੇ ਸਾਹਿਬਜ਼ਾਦਿਆਂ ਦਾ ਜਿਹੜੇ ਸ਼ਹੀਦੀ ਦਿਹਾੜੇ ਹੈਗੇ ਉਹ ਸਾਹਿਬਜ਼ਾਦੇ ਦਿਵਸ ਦੇ ਤੌਰ ਤੇ ਮਨਾਏ ਜਾਣ, ਹੋਰ ਕੋਈ ਨਾਂ ਵਰਤਣ ਦੀ ਜ਼ਰੂਰਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਤੇ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਹੋ ਰਹੀ ਹੈ ਕਿ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਸ ਨੂੰ ਸਰਕਾਰ ਨੇ ਫਿਰ ਬੀਜੇਪੀ ਦੀ ਸਰਕਾਰ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਕਿ ਵੀਰ ਬਾਲਕ ਦੇ ਰੂਪ ਦੇ ਵਿੱਚ ਮਨਾਏ ਜਾ ਰਹੇ। ਮੈਂ ਸਮਝਦਾ ਵਾਂ ਕਿ ਜਿਹੜੇ ਸਿੱਖ ਲੀਡਰ ਬੈਠੇ ਹੋਏ ਨੇ ਬੀਜੇਪੀ ਦੇ ਵਿੱਚ, ਭਾਵੇਂ ਉਹ ਸੈਂਟਰ 'ਚ ਮਿਨਿਸਟਰ ਹਨ ਤੇ ਭਾਵੇਂ ਸਟੇਟ ਦੇ ਮਿਨਿਸਟਰ ਹਨ, ਸਿੱਖ ਧਰਮ ਬਾਰੇ ਉਹਨਾਂ ਨੂੰ ਗੱਲ ਕਰਨ ਦੀ ਨਾ ਅਕਲ ਹੈਗੀ, ਨਾ ਨਾ ਹੀ ਜ਼ਰੂਰਤ ਹੈਗੀ। ਅੱਜ ਇੱਕ ਮਿਨਿਸਟਰ ਕਹਿ ਰਿਹਾ ਸੀ ਕਿ ਉਸਨੇ ਭਾਰਤ ਸਰਕਾਰ ਨੇ ਬਾਲ ਦਿਵਸ ਮਨਾ ਕੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ ਦੁਨੀਆ ਵਿੱਚ ਲੈ ਗਏ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਨੜਿਨਵੇਂ ਪੁਆਇੰਟ ਨੜਿਨਵੇਂ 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 ਪਰਸੈਂਟ ਸਿੱਖ ਬੀਜੇਪੀ ਨੇ ਜਿਹੜਾ ਬਾਲ ਦਿਵਸ ਨਾਂ ਰੱਖਿਆ, ਉਸ ਤੋਂ ਨਾ ਖੁਸ਼ ਹੈਗੇ। ਔਰ ਇਹਨਾਂ ਦੇ ਵਿੱਚ ਇਤਨੀ ਅਕਲ ਨਹੀਂ ਕਿ ਸਰਕਾਰ ਨੂੰ, ਪਾਰਟੀ ਨੂੰ, ਪ੍ਰਾਈਮ ਮਿਨਿਸਟਰ ਨੂੰ ਇਹ ਸਮਝਾ ਸਕਣ, ਕਨਵਿੰਸ ਕਰ ਸਕਣ ਕਿ ਇਸ ਦੇ ਨਾਲ ਸਿੱਖ ਜਿਹੜੇ ਨੇ ਉਹ ਸਾਡੇ ਤੋਂ ਦੂਰ ਜਾ ਰਹੇ ਨੇ। ਸਿੱਖ ਕਦੀ ਵੀ ਉਹਨਾਂ ਨੂੰ ਬਾਲ ਨਹੀਂ ਕਿਹਾ, ਸਾਹਿਬਜ਼ਾਦੇ ਕਿਹਾ ਔਰ ਸਾਹਿਬਜ਼ਾਦਿਆਂ ਦੇ ਰੂਪ ਵਿੱਚ ਅਗਲੇ ਬਣਾਉਂਦੇ ਨੇ। ਚੌਵਾਂ ਸਾਹਿਬਜ਼ਾਦਿਆਂ ਦਾ ਨਾਂ ਸਾਹਿਬਜ਼ਾਦਾ ਅਜੀਤ ਸਿੰਘ ਤੋਂ ਸ਼ੁਰੂ ਕਰਦੇ ਨੇ। ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਬਾਬਾ ਜੋਰਾ ਫਤਿਹ ਸਿੰਘ।
ਜੇ ਇਹ ਨਹੀਂ ਕਿਹਾ ਗਿਆ ਤੇ ਬਾਬਿਆਂ ਦੇ ਨਾਂ ਨਾਲ ਪੁਕਾਰੇ ਗਏ। ਉਮਰ ਛੋਟੀ ਸੀ ਪਰ ਕੰਮ ਬਹੁਤ ਵੱਡਿਆਂ ਦੇ ਸਨ। ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਵਕਤ ਬਰਬਾਦ ਕਰ ਰਹੇ ਹੋ, ਸਰਕਾਰ ਦਾ ਪੈਸਾ ਵੀ ਬਰਬਾਦ ਕਰ ਰਹੇ ਹੋ ਔਰ ਆਪਣੀ ਮਿਹਨਤ ਵੀ ਬਰਬਾਦ ਕਰ ਰਹੇ ਹੋ, ਜੇ ਤੁਸੀਂ ਬਾਲਕ ਦੇ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਵਸ ਮਨਾਇਆ। ਮੈਂ ਫਿਰ ਕਹਿ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਆਪਣਾ ਵਕਤ, ਪੈਸਾ, ਆਪਣੀ ਇੱਜ਼ਤ ਬਰਬਾਦ ਕਰ ਰਹੇ ਹੋ, ਜੇ ਤੁਸੀਂ ਇਹਨਾਂ ਨੂੰ ਬਾਲਕ ਦੇ ਰੂਪ ਦੇ ਵਿੱਚ ਇਹਨਾਂ ਸਾਹਿਬਜ਼ਾਦਿਆਂ ਦਾ ਦਿਵਸ ਮਨਾਇਆ। ਅਸੀਂ ਬਹੁਤ ਕੁਝ ਕਹਿ ਚੁੱਕੇ ਹਾਂ, ਜ਼ਿਆਦਾ ਕਹਿਣ ਦੀ ਲੋੜ ਨਹੀਂ, ਸਿਰਫ ਦੁਹਰਾਉਣ ਦੀ ਲੋੜ ਹੈ। ਤੁਸੀਂ ਆਪਣੇ ਰਾਜਕਾਲ ਦੇ ਵਿੱਚ ਇਹਨਾਂ ਦਾ ਨਾਂ ਬਦਲ ਕੇ ਸਾਹਿਬਜ਼ਾਦਿਆਂ ਦੇ ਦਿਵਸ ਦੇ ਵਿੱਚ ਮਨਾਇਆ ਜਾਏ ਜਾਂ ਬਾਬਿਆਂ ਦੇ ਦਿਵਸ ਮਨਾਇਆ ਜਾਏ, ਬਾਲਕ ਸ਼ਬਦ ਹਟਾ ਦਿਓ। ਇਹਦੇ ਨਾਲ ਸਿੱਖਾਂ ਨੂੰ ਪੂਰੀ ਨਫ਼ਰਤ ਹੈਗੀ, ਮਨ ਦੇ ਵਿੱਚ ਅਕ੍ਰਿਤ ਦੀ ਨਜ਼ਰ ਆਉਂਦੀ ਹੈ ਗੱਲ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਦਿਵਸ ਮਨਾ ਰਹੇ ਹੋ ਸਿੱਖਾਂ ਨੂੰ ਖੁਸ਼ ਕਰਨ ਦੇ ਲਈ ਵੀ ਅਸੀਂ ਤੁਹਾਡੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਮਨਾ ਰਹੇ ਹਾਂ, ਔਰ ਸਿੱਖ ਉਲਟਾ ਨਾਰਾਜ਼ ਹੋ ਰਹੇ ਨੇ। ਤੁਹਾਡੇ ਜਿਹੜੇ ਮਿਨਿਸਟਰ ਹੈਗੇ ਜਾਂ ਹੋਰ ਲੀਡਰ ਹੈਗੇ, ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈ। ਜੇ ਕੈਪਟਨ ਅਮਰਿੰਦਰ ਸਿੰਘ ਅੱਜ ਕਹਿ ਸਕਦਾ ਹੈ ਕਿ ਬੀਜੇਪੀ ਦੇ ਵਿੱਚ ਮੈਂ ਫੈਮਿਲੀ ਦੇ ਰੂਪ 'ਚ ਨਹੀਂ ਹਾਂ, ਤਾਂ ਇਹ ਇੱਕ ਦੋ ਲਫ਼ਜ਼ਾਂ 'ਚ ਬੜੀ ਵੱਡੀ ਗੱਲ ਕਰਕੇ ਗਿਆ। ਆਉਣ ਵਾਲੇ ਸਮੇਂ 'ਚ ਇਹਦੇ ਪਤਾ ਨਹੀਂ ਕੀ ਨਤੀਜੇ ਨਿਕਲਣ, ਕੀ ਨਹੀਂ ਨਿਕਲਣਾ। ਪਰ ਮੈਂ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਹਿਬਜ਼ਾਦਿਆਂ ਦਾ ਜਿਹੜੇ ਸ਼ਹੀਦੀ ਦਿਹਾੜੇ ਹੈਗੇ, ਉਹ ਸਾਹਿਬਜ਼ਾਦੇ ਦਿਵਸ ਦੇ ਤੌਰ 'ਤੇ ਮਨਾਏ ਜਾਣ, ਹੋਰ ਕੋਈ ਨਾਂ ਵਰਤਣ ਦੀ ਜ਼ਰੂਰਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।